ਕਿ ਕਈ ਵਾਰ ਸਾਡੀ ਜ਼ਿੰਦਗੀ ਪਰਿਸਥਿਤੀਆਂ ਐਸੀਆਂ ਚੱਲ ਰਹੀਆਂ ਹੁੰਦੀਆਂ ਨੇ, ਹਾਲਾਤ ਐਸੇ ਚੱਲ ਰਹੇ ਹੁੰਦੇ ਨੇ, ਜੋ ਆਪਾਂ ਚਾਹੁੰਦੇ ਹੁੰਦੇ ਆ ਉਹ ਨਹੀਂ ਹੋ ਰਿਹਾ ਹੁੰਦਾ। ਹਾਲੇਲੂਇਆ। ਜੋ ਆਪਾਂ ਚਾਹੁੰਦੇ ਹਾਂ ਵੀ ਏਦਾਂ ਹੋਣਾ ਚਾਹੀਦਾ, ਏਦਾਂ ਉਦਾਂ ਨਹੀਂ ਹੁੰਦਾ। ਕਈ ਵਾਰ ਸੇਵਕ ਵੀ ਆਪਾਂ ਨੂੰ ਕਹਿੰਦੇ ਨੇ ਪਰਮੇਸ਼ਰ ਤੈਨੂੰ ਬਲੈਸ ਕਰੇਗਾ, ਤੁਹਾਡੀ ਜ਼ਿੰਦਗੀ 'ਚ ਇਹ ਹੋਣ ਵਾਲਾ ਗਾ। ਕਈ ਵਾਰ ਉਹ ਨਹੀਂ ਹੁੰਦਾ, ਪਰਿਸਥਿਤੀਆਂ ਉਸ ਤੋਂ ਵੀ ਜ਼ਿਆਦਾ ਖਰਾਬ ਹੋ ਜਾਂਦੀਆਂ ਨੇ ਤੇ ਆਪਣੇ ਮਨ ਦੇ ਵਿੱਚ ਸੌ ਤਰ੍ਹਾਂ ਦੇ ਸਵਾਲ ਚੱਲਦੇ ਆ, ਕਨਫਿਊਜ਼ਨ ਚੱਲਦੀ ਹੈ ਕਿ ਇਹ ਸਭ ਕੁਝ ਕੀ ਹੋ ਰਿਹਾ। ਕੀ ਬਾਈਬਲ 'ਚ ਏਦਾਂ ਹੁੰਦਾ ਸੀ? ਬਿਲਕੁਲ ਹੋਇਆ। ਅਬਰਾਹਮ ਨੂੰ ਪਰਮੇਸ਼ਰ ਨੇ ਕੱਢਿਆ ਕਿ ਮੈਂ ਤੈਨੂੰ ਕਨਾਨ ਦੀ ਧਰਤੀ ਦਿਆਂਗਾ, ਤੇਰੀ ਅੰਸ਼ ਤਾਰਿਆਂ ਜਿੰਨੀ ਹੋਊਗੀ, ਇਸ ਧਰਤੀ ਤੇ ਕਬਜ਼ਾ ਕਰੇਗੀ। ਪਰ ਜਦੋਂ ਉਸ ਧਰਤੀ ਤੇ ਪਹੁੰਚਿਆ, ਉਸ ਜਗ੍ਹਾ ਦੇ ਉੱਪਰ ਕਾਲ ਪੈ ਗਿਆ। ਹਾਲੇਲੂਇਆ। ਸਮਝ ਰਹੇ? ਜਦੋਂ ਉਸ ਧਰਤੀ ਤੇ ਪਹੁੰਚੇ ਜਿੱਥੇ ਪਰਮੇਸ਼ਰ ਨੇ ਕਿਹਾ ਸੀ ਮੈਂ ਤੈਨੂੰ ਬਲੈਸ ਕਰੂੰਗਾ, ਬਰਕਤ ਦੇਵਾਂਗਾ, ਉਸ ਜਗ੍ਹਾ ਦੇ ਉੱਪਰ ਕਾਲ ਪੈ ਗਿਆ। ਜਦੋਂ ਉਹ ਜਗ੍ਹਾ ਨੂੰ ਛੱਡਣਾ ਪਿਆ ਕਾਲ ਦੇ ਕਾਰਨ, ਹੋਰ ਜਗ੍ਹਾ ਤੇ ਐਡਜਸਟ ਹੋਣਾ ਪਿਆ, ਉੱਥੇ ਆਪਣੀ ਇੱਜ਼ਤ ਦੀ ਚਿੰਤਾ ਪੈ ਗਈ, ਪਰਿਵਾਰ ਦੀ ਚਿੰਤਾ ਪੈ ਗਈ। ਹਾਲੇਲੂਇਆ। ਉਹ ਜਗ੍ਹਾ ਨੂੰ ਗਿਆ, ਤੀਜੀ ਜਗ੍ਹਾ ਤੇ ਗਿਆ, ਉੱਥੇ ਵੀ ਆਪਣੇ ਪਰਿਵਾਰ ਦੀ ਚਿੰਤਾ ਪੈ ਗਈ। ਇਹਦਾ ਮਤਲਬ ਪਰਿਸਥਿਤੀਆਂ ਉਹਦੇ ਸਮੇਂ ਉਹਦੇ ਅਨੁਕੂਲ ਨਹੀਂ ਸੀਗੀਆਂ। ਯੂਸਫ ਨੇ ਸੁਪਨਾ ਸੁਣਾਇਆ, ਪਰਿਸਥਿਤੀਆਂ ਉਲਟ ਹੋ ਗਈਆਂ, ਹਾਲਾਤ ਚੇਂਜ ਹੋ ਗਏ। ਸੁਪਨਾ ਦੱਸਣ ਤੋਂ ਬਾਅਦ ਸਮੱਸਿਆ ਵੱਧ ਗਈ। ਹਾਲੇਲੂਇਆ। ਕਿੰਨੇ ਲੋਕ ਸਮਝਦੇ ਆ? ਕਈ ਵਾਰੀ ਮੈਂ ਤੁਹਾਡੇ ਲਈ ਪ੍ਰਾਰਥਨਾ ਕਰਾਂ, ਪਰਮੇਸ਼ਰ ਤੁਹਾਨੂੰ ਉੱਚਾ ਕਰੇਗਾ, ਬਲੈਸ ਕਰੇਗਾ, ਤੁਹਾਡੀ ਜ਼ਿੰਦਗੀ 'ਚ ਇਹ ਹੋਇਆ ਉਹ ਹੋਏਗਾ, ਪਰ ਸ਼ੈਤਾਨ ਪਹਿਲਾਂ ਉਸ ਨੂੰ ਖਰਾਬ ਕਰਨ ਦੇ ਲਈ ਆਏਗਾ ਜਾਂ ਪਰਮੇਸ਼ਵਰ ਤੁਹਾਨੂੰ ਪਰਖੇਗਾ ਕਿ ਤੁਸੀਂ ਉਸ ਵਚਨ ਤੇ, ਉਸ ਗੱਲ ਤੇ ਭਰੋਸਾ ਕਰਦੇ ਹੋ ਜਾਂ ਨਹੀਂ ਕਰਦੇ। ਇਸ ਲਈ ਸਾਡਾ ਭਰੋਸਾ ਹਮੇਸ਼ਾ ਪਰਮੇਸ਼ਰ ਦੇ ਵਚਨ ਦੇ ਉੱਪਰ, ਉਹਦੀ ਸਾਮਰਥ ਦੇ ਉੱਪਰ ਹੋਣਾ ਚਾਹੀਦਾ।